ਜਿੰਦਾਬਾਦ। ਸਾਰੇ ਨੌਜਵਾਨ, ਮੇਰੀਆਂ ਭੈਣਾਂ, ਮਾਵਾਂ, ਸਾਡੇ ਬਾਪੂ, ਸਾਰੇ ਰਲ ਕੇ ਆਪਾਂ ਫਤਿਹ ਦੀ ਸਾਂਝ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਦੋ ਚਾਰ ਗੱਲਾਂ ਹੀ ਸਾਂਝੀਆਂ ਕਰਨੀਆਂ ਨੇ। ਪਹਿਲੀ ਗੱਲ ਤੁਹਾਡੇ ਨਾਲ ਇਹ ਸਾਂਝੀ ਕਰਨੀ ਆ, ਗੋਦੀ ਮੀਡੀਆ ਬੜਾ ਰੌਲਾ ਪਾ ਰਿਹਾ। ਕੁਝ ਕੁ ਚੰਦ ਕੁ ਲੋਕ ਨੇ ਜੋ ਬੜਾ ਰੌਲਾ ਪਾ ਰਹੇ ਆ, ਕਿਸਾਨਾਂ ਦੇ ਖਿਲਾਫ ਵੀਡੀਓ ਪਾਉਂਦੇ ਆ, ਇਸ ਅੰਦੋਲਨ ਦੇ ਖਿਲਾਫ ਜਿਹੜੇ ਪੋਸਟਾਂ ਪਾਉਂਦੇ ਆ ਕਿ ਕਿਸਾਨ ਕਿਉਂ ਐਮਐਸਪੀ ਦੀ ਖਾਤਰ ਇੱਥੇ ਅੰਦੋਲਨ ਕਰ ਰਹੇ ਆ। ਉਹਨਾਂ ਦੇ ਮੈਂ ਸਾਰੇ ਸਵਾਲਾਂ ਦੇ ਜਵਾਬ ਦੇਣ ਲੱਗਿਆ। ਮੈਨੂੰ ਤੁਸੀਂ ਤਿੰਨ ਸਵਾਲਾਂ ਦਾ ਜਵਾਬ ਦੇ ਦਿਓ। ਪਾਣੀ ਦੀ ਬੋਤਲ ਵੀਹ ਰੁਪਏ ਦੀ ਵਿਕਦੀ ਆ, ਚਾਲੀ ਰੁਪਏ ਦੀ ਵਿਕਦੀ ਆ, ਕਿਸੇ ਨੂੰ ਕੋਈ ਦਿੱਕਤ ਨਹੀਂ। ਪੰਜਾਹ ਗ੍ਰਾਮ ਆਲੂ ਤੋਂ ਬਣਿਆ ਚਿਪਸ ਦਾ ਪੈਕਟ ਪੰਜਾਹ ਰੁਪਏ ਦਾ ਵਿਕਦਾ, ਚਾਲੀ ਰੁਪਏ ਦਾ ਵਿਕਦਾ।
ਕੋਈ ਨਾ, ਬੇਨਤੀ ਕਰਦੇ ਫਤਿਹ। ਚੱਲ ਕੋਈ ਨਾ, ਫਤਿਹ ਕਰ ਫਤਿਹ। ਜੇ ਕੋਈ ਅਨੁਸ਼ਾਸਨ ਵਾਲੀ ਗੱਲ ਥੋੜ੍ਹਾ ਆ ਯਾਰ ਬਾਈ, ਅਸੀਂ ਤੁਹਾਡੇ ਭਰਾ ਯਾਰ, ਐਵੇਂ ਨਾ ਕਰੋ। ਹੁਣ ਬਹੁਤ ਹੀ ਸਤਿਕਾਰਯੋਗ ਸਾਡੇ ਬਾਪੂ ਜੀ ਨੂੰ ਬੁਲਾ ਦਈਏ ਅਸੀਂ। ਬਾਪੂ ਜਗਤਾਰ ਸਿੰਘ ਹਵਾਰਾ ਜੀ ਤੇ ਸਾਡੇ ਸਤਿਕਾਰਯੋਗ ਬਾਪੂ ਜੀ ਆਏ ਨੇਗੇ, ਅਸੀਂ ਉਹਨਾਂ ਦੀ ਹਾਜ਼ਰੀ ਲਵਾਉਣੇ ਆ ਇੱਥੇ। ਬਾਪੂ ਜੀ ਆਓ।
ਬਾਪੂ ਜਗਤਾਰ ਸਿੰਘ ਜੀ ਹਵਾਰਾ ਜੀ ਨੇ, ਉਹਨਾਂ ਦੇ ਬਾਪੂ ਜੀ ਆਏ ਨੇ, ਜਗਤਾਰ ਸਿੰਘ ਹਵਾਰਾ ਜੀ ਨੇ, ਉਹ ਆਪਣੇ ਵਿਚਾਰ ਪੇਸ਼ ਨੇ। ਨੌਜਵਾਨਾਂ ਨੂੰ ਬੇਨਤੀ ਆ, ਠੀਕ ਆ, ਸ਼ਾਂਤੀ ਬਣਾ ਰੱਖੋ, ਬਸ ਜਾਬਤਾ ਹੀ ਰਹਿਣਾ ਲੋਕ ਆ, ਕੋਈ ਗੱਲ ਨਹੀਂ ਆ।
ਉਹ ਮਾਈਕ ਉੱਪਰ ਲੈ ਆਇਓ ਮਾੜਾ ਜਿਹਾ, ਮਾਈਕ ਉੱਪਰ ਲੈ ਆਇਓ,
ਇਹ ਜਿਹੜਾ ਜਾਬਤਾ ਕਾਇਮ ਰੱਖਣਾ ਵਾ। ਆਹ ਟਰੈਕਟਰ ਮੇਰੇ ਵੀਰ ਬਚਾ ਦਿਓ, ਇਹ ਸਾਡੇ ਕਿਸੇ ਵੀਰ ਦਾ ਵਾ, ਇਹ ਕਿਸੇ ਨੇ ਤੋੜਨਾ ਨਾ।
ਮਾਈਕ ਉੱਪਰ ਕਰ ਦਿਓ,
ਜ਼ਿਆਦਾ ਜਾਣੇ ਚੜੋ, ਆਰਾਮ ਨਾਲ ਰਹੋ ਇੱਥੇ, ਜਿਹੜਾ ਦੀ ਸਾਈਡ ਤੇ ਹੋ ਜਾਓ।
ਠੀਕ ਆ।
ਹਾਂਜੀ, ਆਲੋ ਬਾਪੂ ਜੀ, ਆ ਬਾਪੂ ਜੀ ਦਾ ਵਿਚਾਰ ਸੁਣੋ ਹੁਣ ਧਿਆਨ ਨਾਲ, ਹੁਣ ਕੋਈ ਪਿੱਛੇ ਰੌਲਾ ਨਾ ਪਾਓ।
ਆ ਪਿੱਛੇ ਹੋ ਜਾ ਮਾੜਾ ਜਿਹਾ, ਪਿੱਛੋਂ ਦੇਖ ਉਹਨਾਂ ਨੂੰ ਬਾਈ।
ਬਾਈ, ਉਹ ਪਿੱਛੇ ਬਾਈ ਉਹਨੀ ਬੈਠੇ ਆ, ਉਹ ਕਹੀ ਜਾਂਦੇ ਆ ਤਾਂ ਕਰਕੇ।
ਕੋਈ ਨਾ ਕੋਈ ਨਾ
ਆਪਣੇ ਹੱਕਾਂ ਨੂੰ ਲੈਣ ਲਈ
ਕਰੀਏ ਮੈਂ ਲੱਗੇ ਹੁਣ
ਸੰਘਰਸ਼ ਨਾਲ ਜੁੜੇ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਦਾਸ ਵੱਲੋਂ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬੁਲਾਈ ਫਤਿਹ ਪ੍ਰਦਾਨ ਕਰਨਾ ਜੀ।
ਨਾ ਰਹਿ ਜੂ
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੂ ਨ ਛਾੜੇ ਖੇਤ। ਸੋ ਤੁਸੀਂ ਆਪਣੇ ਹੱਕ ਲੈਣ ਲਈ ਤੇਰਾਂ ਫਰਵਰੀ ਤੋਂ ਇੱਥੇ ਬੈਠੇ ਪੂਰੇ ਉਸ ਹੋਸ਼ ਤੇ ਜੋਸ਼ ਨਾਲ ਉਸ ਸਰਕਾਰ ਨਾਲ ਲੜਾਈ ਲੜੀ ਜਾ ਰਹੀ ਹੈ ਜਿਹੜੀ ਸਰਕਾਰਾਂ ਸਾਡੀ ਹੋਂਦ ਨੂੰ ਖਤਮ ਕਰਨ ਲਈ ਤੁਲੀਆਂ ਹੋਈਆਂ।
ਬਾਈ ਜੀ, ਮਾਈਕ
ਜਦੋਂ ਇੱਥੇ ਸ਼ੰਭੂ ਬਾਰਡਰ ਤੇ ਹੀ ਮੋਰਚਾ ਲੱਗਿਆ ਸੀ, ਦੀਪ ਸਿੱਧੂ ਉਸ ਤੋਂ ਪਹਿਲੇ ਦਿਨ ਦਾਸ ਨੂੰ ਮਿਲਿਆ।
ਦੂਏ ਨੰਬਰ ਨਾ ਨਾ ਥੱਲੇ ਵਾਲਾ, ਉੱਪਰ ਵਾਲਾ ਜੀ ਉਹ ਤੋਂ।
ਉਹ ਕਹਿੰਦਾ ਸੀ, ਕਹਿੰਦੇ ਬਾਪੂ ਜੀ, ਜਿੱਥੇ ਅਸੀਂ ਫਸਲਾਂ ਦੀ ਲੜਾਈ ਲੜਨੀ ਹੈ, ਉੱਥੇ ਨਸਲਾਂ ਦੀ ਲੜਾਈ ਲੜਨੀ ਹੈ।
ਆ ਨੀਚੇ ਵਾਲਾ ਆਪਣਾ ਤਾਂ ਨੀਚੇ ਵਾਲਾ।
ਸੋ ਇਹ ਸਰਕਾਰ ਦੀ ਮਾੜੀਆਂ ਨੀਤੀਆਂ ਕਰਕੇ ਜਿੱਥੇ ਸਾਡਾ ਕਿਸਾਨ ਤੇ ਮਜ਼ਦੂਰ
ਬਸ ਬਸ, ਨਹੀਂ ਇੱਥੇ ਲਾ ਦੋ, ਕੋਈ ਨਹੀਂ ਇੱਥੇ ਲਾ ਦੋ।
ਇੱਕ ਖੁਦਕੁਸ਼ੀ ਵਾਲੇ ਰਸਤੇ ਵੱਲ ਜਾ ਰਿਹਾ, ਉੱਥੇ ਹੀ ਸਾਡਾ ਨੌਜਵਾਨ ਇਹ ਸਰਕਾਰਾਂ ਦਾ ਸੰਤਾਪ ਭੋਗ ਰਿਹਾ, ਕਿਉਂਕਿ ਇਹਨਾਂ ਦੀ ਗਲਤ ਪਾਲਿਸੀਆਂ ਕਰਕੇ ਹੀ ਬੇਰੁਜ਼ਗਾਰ ਹੋ ਕੇ ਨੌਜਵਾਨ ਵਿਦੇਸ਼ਾਂ 'ਚ ਮਜ਼ਦੂਰੀ ਕਰਨ ਨੂੰ ਮਜਬੂਰ ਹੋ ਰਿਹਾ।
ਆਉਂਦੀ ਆਵਾਜ਼ ਵਿੱਚ ਲਓ ਸੋ ਹੋਏ ਸੋ
ਉੱਥੇ ਸਾਡੇ ਨੌਜਵਾਨਾਂ ਨੂੰ ਜਿਹੜੇ ਸ਼ਾਂਤਮਈ ਤਰੀਕੇ ਨਾਲ ਆਪਣਾ ਹੱਕ ਮੰਗ ਰਹੇ ਹੈ,
ਵੀਰੇ ਆਹ
ਸਿੰਘ ਗੁਰਚਰਨ
ਉਹਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ।
ਹੈਂ।
ਇਹ ਉੱਤੇ ਵਾਲਾ ਮਾਈਕ ਹੁੰਦਾ ਇਹ
ਇੱਕੀ ਤਰੀਕ ਨੂੰ ਦੇਖਿਆ ਤੁਸੀਂ ਸ਼ੁਭਕਰਨ ਸਿੰਘ
ਹਾਂ, ਇਹ ਤਾਂ ਵੈਸੇ ਬਈ ਇਹ ਸਾਊਂਡ ਵਾਸਤੇ ਆ।
ਕਿੰਨੇ ਦਾ ਹੁੰਦਾ ਜੀ ਇਹ?
ਜਿਹੜਾ ਖਨੌਰੀ ਬਾਰਡਰ ਤੇ ਆਪਣੇ ਹੱਕ ਲੈਣ ਲਈ ਉੱਥੇ ਆਇਆ ਸੀ, ਉਹਦੇ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ।
ਲੈਣਾ ਇਹ ਹਜ਼ਾਰ
ਸੋ ਜਿਸ ਤਰ੍ਹਾਂ ਅੱਠ ਦਿਨ ਉਹਦੀ ਸਰੀਰ ਨੂੰ ਸਰਕਾਰਾਂ ਵੱਲੋਂ ਰੋਲਿਆ ਗਿਆ, ਅਸਲ ਤਾਂ ਪਹਿਲੇ ਦਿਨ ਬਣਦਾ ਸੀ ਕਿ ਉਹ ਸਰਕਾਰ ਹਰਿਆਣਾ ਸਰਕਾਰ ਦੇ ਪੁਲਿਸ ਦੇ ਡੀਜੀਪੀ ਤੇ ਪਰਚਾ ਦਰਜ ਕਰਦੇ, ਗ੍ਰਹਿ ਮੰਤਰੀ ਤੇ ਪਰਚਾ ਦਰਜ ਹੁੰਦਾ, ਪਰੰਤੂ ਇਹ ਸਰਕਾਰਾਂ ਵੀ ਜਿਨ੍ਹਾਂ ਦਾ ਅਸੀਂ ਕਹਿੰਦੇ ਹਾਂ ਵੀ punjab ਦੀ ਸਰਕਾਰ ਹੈ, ਉਹਨਾਂ ਦੀ ਗੁਲਾਮ ਸਰਕਾਰ ਹੈ। ਸੋ ਇਹਨਾਂ ਨੇ ਵੀ ਉਹੀ ਆਪਣਾ ਚਿਹਰਾ ਦਿਖਾਇਆ ਜਿਹੜਾ ਹਰਿਆਣਾ ਤੇ ਸੈਂਟਰ ਦੀ ਸਰਕਾਰ ਸਾਡੇ ਨਾਲ ਕਰ ਰਹੀ ਹੈ। ਸੋ ਅੱਜ ਸਾਨੂੰ ਲੋੜ ਹੈ ਜਥੇਦਾਰ ਜਗਤਾਰ ਸਿੰਘ ਹਵਾਰਾ ਦਾ ਇੱਕੇ ਸੁਨੇਹਾ ਕਿ ਸਾਨੂੰ ਆਪਸੀ ਮਤਭੇਦ ਭੁਲਾ ਕੇ ਭਾਵੇਂ ਕੁਝ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਅਜੇ ਇਸ ਸੰਘਰਸ਼ ਦਾ ਹਿੱਸਾ ਨਹੀਂ ਬਣੀਆਂ, ਅੱਜ ਮੌਕਾ ਆਪਣਾ ਬੇਦਾਵਾ ਜਿਹੜਾ ਉਹਨੂੰ ਫਾੜ ਕੇ ਇੱਥੇ ਹਾਜ਼ਰ ਹੋਣ ਦਾ, ਕਿਉਂਕਿ ਕਿਸੇ ਇੱਕ ਇਕੱਲੇ ਲੀਡਰ ਦਾ ਇਹ ਮੋਰਚਾ ਨਹੀਂ, ਮੋਰਚਾ ਕਿਸਾਨੀ ਹੱਕਾਂ ਦਾ, ਮਜ਼ਦੂਰ ਹੱਕਾਂ ਦਾ। ਸੋ ਅਸੀਂ ਸਾਰੇ ਇਸ ਕਿੱਤੇ ਨਾਲ ਜੁੜੇ ਹਾਂ। ਸੋ ਮੈਂ ਤਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਇਹੀ ਅਪੀਲ ਕਰਨ ਆਇਆ ਕਿ ਖਾਸ ਕਰਕੇ ਨੌਜਵਾਨਾਂ ਨੂੰ, ਕਿਉਂਕਿ ਜਿੰਨੇ ਵੀ punjab 'ਚ ਮੋਰਚੇ ਲੱਗ ਰਹੇ ਆ, ਅਸੀਂ ਵੀ ਇਨਸਾਫ ਲੈਣ ਵਾਸਤੇ ਤਕਰੀਬਨ ਇੱਕ ਸਾਲ ਦੋ ਮਹੀਨੇ ਤੋਂ ਕੌਮੀ ਇਨਸਾਫ ਮੋਰਚਾ ਲਾਇਆ।
ਇਹ ਮੈਂ ਲੱਖੇ ਬਾਈ ਨੂੰ ਉਹਨਾਂ ਨੂੰ ਦੇਖਿਓ ਮੇਰਾ ਰਹਿਣ ਦੇ ਕੱਟ
ਸਾਡੇ ਉਹ ਨੌਜਵਾਨ ਜਿਹੜੇ ਸਰਕਾਰਾਂ ਨੇ ਬੰਦੀ ਬਣਾ ਕੇ ਰੱਖੇ ਹੈ, ਉਸ ਟਾਈਮ ਸਰਕਾਰਾਂ ਦਾ ਇੰਨਾ ਜ਼ੁਲਮ ਸੀ ਕਿ ਸਾਡੇ ਨੌਜਵਾਨਾਂ ਨੂੰ ਘਰਾਂ ਚੋਂ ਚੱਕ ਕੇ ਉਸ ਟਾਈਮ ਸਾਡੀ ਨੌਜਵਾਨੀ ਨੂੰ ਖਤਮ ਕਰਨ ਵਾਸਤੇ
ਹਾਂ, ਕੋਈ ਚੱਕਰ
ਬੇਅੰਤ ਸਿੰਘ ਦੀ ਸਰਕਾਰ ਪੂਰੀ ਤੁਲੀ ਹੋਈ ਸੀ, ਉਹਨਾਂ ਨੂੰ ਸ਼ਹੀਦ ਕੀਤਾ ਜਾ ਰਿਹਾ ਸੀ। ਸੋ ਉਹਨਾਂ ਨੂੰ ਰੋਕਣ ਵਾਸਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਸਮੁੱਚੀ ਟੀਮ ਨੇ, ਭਾਈ ਦਿਲਾਵਰ ਸਿੰਘ ਬੱਬਰ ਨੇ ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਉਸ ਜ਼ੁਲਮ ਨੂੰ ਰੋਕਿਆ। ਸੋ ਸਾਨੂੰ ਸਰਕਾਰਾਂ ਤੋਂ ਹੱਕ ਲੈਣ ਵਾਸਤੇ ਏਕੇ ਦੀ ਜ਼ਰੂਰ ਲੋੜ ਹੈ। ਸੋ ਅਸੀਂ ਆਪਣੇ ਆਗੂਆਂ ਦਾ, ਜਿਹੜੇ ਇਸ ਸੰਘਰਸ਼ ਦੀ ਅਗਵਾਈ ਕਰ ਰਹੇ ਹਨ, ਉਹਨਾਂ ਦਾ ਜਾਬਤੇ ਚ ਕੇ ਹੁਕਮ ਮੰਨਦੇ ਹੋਏ ਸਾਥ ਦਈਏ ਤੇ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਬਣਾਈ ਵਰਲਡ ਸਿੱਖ ਪਾਰਲੀਮੈਂਟ ਉਹ ਤੁਹਾਡੇ ਨਾਲ ਡਟ ਕੇ ਖੜੀ ਹੈ। ਵਿਦੇਸ਼ਾਂ 'ਚ ਬਣੀ, ਅਮਰੀਕਾ 'ਚ ਬਣੀ ਕੋਆਰਡੀਨੇਸ਼ਨ ਕਮੇਟੀ ਈਸਟ ਕੋਸਟ, ਉਹ ਜਿੰਨੇ ਵੀ ਹੁਣ ਤੱਕ ਕੋਈ ਇਸ ਸੰਘਰਸ਼ ਦੇ ਲੇਖੇ ਲੱਗੇ ਆ, ਉਹਨਾਂ ਵਾਸਤੇ ਆਰਥਿਕ ਮਦਦ ਭੇਜ ਰਹੀ ਹੈ। ਸੋ ਕੱਲ ਦਾਸ ਹਸਪਤਾਲ 'ਚ ਉਸ ਪ੍ਰਿਤਪਾਲ ਸਿੰਘ ਨੂੰ ਜਿੱਤੇ ਅੰਨ੍ਹਾ ਤਸ਼ੱਦਦ ਹੋਇਆ ਸਰਕਾਰ ਦਾ, ਉਹਨੂੰ ਬੇਕਾਰ ਕਰ ਦਿੱਤਾ। ਤਕਰੀਬਨ ਅੱਧਾ ਘੰਟਾ ਉਹਦੇ ਕੋਲ ਬਹਿ ਕੇ ਆਇਆ, ਪਰਿਵਾਰ ਦੀ ਮਦਦ ਕਰਕੇ ਆਇਆ। ਉਹ ਤਕਰੀਬਨ ਡੇਢ ਸਾਲ ਬੋਲਣ ਦੇ ਕਾਬਿਲ ਨਹੀਂ ਹੋ ਸਕਦਾ। ਸੋ ਸਾਨੂੰ ਦੇਖ ਲੈਣਾ ਵੀ ਸਰਕਾਰਾਂ ਦਾ ਸਾਡੇ ਪ੍ਰਤੀ ਕੀ ਚਿਹਰਾ। ਸੋ ਸਾਡਾ ਫਰਜ਼ ਬਣਦਾ ਅਸੀਂ ਇਹਨਾਂ ਦੇ ਨਾਲ ਖੜੀਏ। ਕੱਲ ਨੂੰ ਵੀ ਸ਼ੁਭਕਰਨ ਸਿੰਘ ਦੇ ਭੋਗ ਤੇ ਉੱਥੇ ਹਾਜ਼ਰੀ ਲਵਾਉਣੀ ਹੈ, ਉਸ ਪਰਿਵਾਰ ਦੀ ਮਦਦ ਕਰਨੀ ਹੈ। ਹੋਰ ਵੀ ਜਿਹੜੇ ਪਰਿਵਾਰ ਹੈ ਉਹਨਾਂ ਦੀ ਲਗਾਤਾਰ ਮਦਦ ਕੀਤੀ ਜਾ ਰਹੀ ਹੈ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨਾ, ਹੋਸ਼ ਦੇ ਨਾਲ ਜੋਸ਼ 'ਚ ਰਹਿ ਕੇ ਇਸ ਸੰਘਰਸ਼ ਦਾ ਹਿੱਸਾ ਬਣੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।